ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਦੋ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਵਧੀਆ ਜੀ, ਵਧੀਆ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਨੱਬੇ ਪੰਜ ਅਠਾਹਠ ਸਤਾਈ ਸੱਤ ਸੌ
ਠੀਕ ਆ। ਤੇ ਅੱਜ ਕਿੰਨੀਆਂ ਫਿਰ ਆਪਣੇ ਕੋਲ?
ਤਿੰਨ ਵਹਿੜਾਂ ਜੇ, ਦੋ ਮੱਝਾਂ ਜੀ। ਮੱਝਾਂ ਦੋਵੇਂ ਸੂਈਆਂ, ਮਗਰ ਦੋਵਾਂ ਦੇ ਕੱਟੀਆਂ।
ਠੀਕ ਹੈ, ਠੀਕ ਹੈ। ਹੁਣ ਕੱਟੀਆਂ ਵਾਲੀਆਂ ਲਿਆਉਂਦੇ ਜ਼ਿਆਦੀਆਂ ਫਿਰ।
ਹਾਂਜੀ, ਆ ਸਵੇਰ ਦੀ ਮਨੇ ਰਾਤ ਕੱਲ੍ਹ ਦੀ ਮਹੀਂ ਸੂਈ ਆ, ਬਹੁਤ ਚੰਗੀ ਪੰਦਰਾਂ ਕਿਲੋ ਵਾਲੀ।
ਠੀਕ ਹੈ, ਚਲੋ ਪਹਿਲਾਂ ਇਹੀ ਵਿਖਾ ਦਈਏ ਫਿਰ।
ਡੇਅਰੀ ਵਾਲੀ ਮਹੀਂ ਵੇਖੋ ਵੀਰ ਜੀ, ਮੇਰੇ ਮੋਢਿਆਂ ਤੱਕ ਆਉਂਦੀ ਮਹੀਂ।
ਕੱਦ ਕਾਠ ਪੱਖੋਂ ਜਿਹੜੀ ਪੂਰੀ ਜਵਾਨ ਆ ਜਿਹੜੀ।
ਉਧਰੋਂ ਮਹੀਂ ਲਿਆਈ ਤੇ ਜਸਵਾ ਸੂਈ ਆ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਆ?
ਆਹ ਵੇਖੋ, ਸਿਰ ਤੋਂ ਲੈ ਕੇ ਵੀਰ ਜੀ ਪੂਛ ਤੱਕ ਵੀ ਇੱਕ ਵੀ ਵਾਲ ਕੋਈ ਚਿੱਟਾ ਲੱਗ ਦੂਗਾ ਤੇ ਮਹੀਂ ਉਦਾਂ ਦੇ ਖੜਾਂਗੇ।
ਠੀਕ ਆ, ਖੋਲੋ ਫਿਰ, ਤੋਰ ਦਈਏ।
ਸਾਰੀ ਜੈਡ ਬਲੈਕ।
ਦੁੱਧ ਕਿੰਨਾ ਕੁ ਚਵਾਈ ਜਾਊਗੀ?
ਪੰਦਰਾਂ ਕਿਲੋ ਵੀਰ ਜੀ।
ਅੱਛਾ, ਪੰਦਰਾਂ ਲੱਗ ਦੁੱਧ ਜਿਹੜਾ ਚਵਾਈ ਜਾਊਗੀ।
ਆਹ ਆਹ ਵੱਡੀ
ਬਾਕੀ ਥੱਲਿਆਂ ਵੀ ਆਪਾਂ ਦੇਖ ਸਕਦੇ, ਚੰਗੀ ਤਿਆਰ ਹੋਈ ਆ
ਇਹਦੇ ਸਾਰੀ ਸਾਫ਼ ਕਰ ਛੜੀ ਜੇ, ਨੌ ਦਸ ਕਿਲੋ ਬੋਲਾ ਹੀ ਹੋਊਗਾ ਵੀਰ ਜੀ ਥੱਲੇ, ਦਸ ਕਿਲੋ ਚਾਲੀ।
ਤੇ ਮਗਰ ਇਹਦੇ ਕੱਟੀ ਆ।
ਵੇਖੋ ਮਹੀਂ
ਇਹ ਆ ਵੀ ਕੱਦ ਕਾਠ ਚੰਗਾ ਉੱਚਾ ਵਾ ਇਹਦਾ, ਭਾਰੇ ਢਾਂਚੇ, ਵੱਡੇ ਢਾਂਚੇ ਦੀ ਆ।
ਸਾਰੇ ਪਾਸੇ ਚੱਡਾ ਹੀ ਵੇਖੋ ਕਿੱਦਾਂ ਲਈ ਫਿਰਦੀ ਆ। ਚੱਡਾ ਵਿਰਲਾ ਹੀ ਥਾਂ ਲਗਾ ਆ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਫਿਰ ਮੁੱਲ ਵੀਰ ਜੀ, ਕਿੰਨਾ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਦੇ ਇਹਦਾ ਨੱਬੇ ਹਜ਼ਾਰ ਜੀ।
ਅੱਛਾ, ਕਿੰਨੇ ਦੀ ਦੇ ਦੇਣੀ ਆਪਾਂ ਇਹ?
ਹਾਂਜੀ, ਦੱਸ ਦੋ ਕਿੰਨੇ ਨਹੀਂ ਕਹੋਗੇ ਦੇ ਦਿੰਦੇ ਆ।
ਪਚਾਸੀ ਦੀ ਦੇ ਦਈਏ?
ਅੱਸੀ ਹਜ਼ਾਰ ਦੀ ਦੇ ਦਾਂਗੇ, ਅੱਸੀ ਹਜ਼ਾਰ ਦੀ ਦੇ ਦਾਂਗੇ, ਪੰਦਰਾਂ ਕਿਲੋ ਮਹੀਂ ਦੁੱਧ ਦਊਗੀ।
ਅੱਛਾ, ਅੱਸੀ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ। ਠੀਕ ਆ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਮੱਝ ਆ,
ਇਹ ਤੀਜਾ ਦਿਨ ਜੇ ਸੂਈ ਇਹਦੇ ਮਗਰ ਕੱਟੀ ਜੇ।
ਇਹਨੂੰ ਤਿੰਨ ਚਾਰ ਦਿਨ ਹੋ ਗਏ ਕਹਿੰਦੇ ਸੂਈ ਨੂੰ, ਤੇ ਇਹਦੇ ਮਗਰ ਕੱਟੀ ਆ। ਇਹ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਅੱਠ ਨੌ ਕਿਲੋ ਹੋਣਾ ਇਹਦੇ ਥੱਲੇ।
ਹੈਗਾ ਅੱਠ ਕਿਲੋ ਪੱਕਾ ਦੁੱਧ।
ਚੋਵੇ ਖੜੇ ਚਵਾਈ ਇੱਕ ਨੰਬਰ ਹੋਊਗੀ, ਦੁੱਧ ਵੀ ਬਾਰਾਂ ਗਿਆਰਾਂ ਬਾਰਾਂ ਕਿਲੋ ਚਵਾ ਜੂਗੀ।
ਤੇ ਅੱਛਾ, ਗਿਆਰਾਂ ਬਾਰਾਂ ਲਾਗੇ ਵੀ ਚਵਾਈ ਜਾਊਗੀ। ਤੋਰ ਦੋ ਫਿਰ ਇੱਕ ਵਾਰੀ।
ਬੜੀ ਜੁੜੀ ਇਹ ਵੀ।
ਇਹਨਾਂ ਦੋਵਾਂ ਦੇ ਮਗਰ ਹੀ ਕੱਟੀਆਂ ਵਾ, ਕੱਟੀਆਂ ਵੀ ਤੁਹਾਨੂੰ ਦਿਖਾ ਦਿੰਦੇ ਆ ਨਾ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਦੀ। ਇੱਧਰ ਵੇਖੋ, ਹਾਂ ਵੇਖੋ, ਬਾਕੀ ਠੰਡੀ ਬੜੀ ਆ।
ਕਿੰਨੇ ਦੀ ਜੈਸ ਨੋ ਕਰੀਏ ਫਿਰ?
ਇਹ ਤਰੇਹਠ ਹਜ਼ਾਰ ਦੀ ਨਹੀਂ ਦੇਵਾਂਗੇ।
ਅੱਛਾ, ਤਰੇਹਠ ਹਜ਼ਾਰ ਦੀ,
ਇੱਧਰ ਵਿਖਾ ਦਿਓ, ਵੇਖੋ ਥਣ ਕਿੱਡਾ ਵਿਰਲਾ ਲੱਗਾ ਆ।
ਤੇ ਬਾਕੀ ਵਿੱਚ ਮਾਨਤਾਨ ਕਰ ਦੋਗੇ?
ਕੋਈ ਨਹੀਂ ਕਰ ਦਾਂਗੇ।
ਠੀਕ ਹੈ ਜੀ। ਤੇ ਆਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਤੇ ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਸਾਹੀਵਾਲ ਜਰਸੀ ਕ੍ਰੋਸ 'ਚ ਆ, ਥੱਲਿਆਂ ਬੜੀ ਚੰਗੀ ਤਿਆਰ ਹੁੰਦੀ ਆ, ਕੱਦ ਕਾਠ ਵੀ ਚੰਗਾ ਤੇ ਉਤਰਾਂ ਵੀ ਜਿਹੜੇ ਸੋਹਣੇ ਬੋਡੀ ਵੇਟ ਦੀ। ਠੰਡੀ ਧੀਰੀ ਆ ਵੀਰ ਜੀ ਆ?
ਠੰਡੀ ਵੀਰ ਜੀ, ਪਹਿਲਾਂ ਨੇ ਅਠਾਰਾਂ ਕਿਲੋ ਦੁੱਧ ਚਵਾਇਆ ਵੈੜ ਨੇ।
ਅੱਛਾ, ਤਿਆਰ ਕੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਵੀਹ ਲੀਟਰ ਚਵਾਊਗੀ ਵੈੜ ਦੁੱਧ। ਵੇਖੋ ਢਿੱਲਾਂ ਕਿੱਦਾਂ ਹੈ।
ਤੋਰ ਦੋ ਫਿਰ ਇੱਕ ਵਾਰੀ। ਵੀਹ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ। ਬਾਕੀ ਇਹ ਆ ਵੀ ਕੱਦ ਕਾਠ 'ਚ ਬੋਡੀ ਵੇਟ 'ਚ ਜਿਹੜੀ ਚੰਗੀ ਆ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ, ਦੂਰ ਦੂਰ ਜਿਹੜਾ ਥਣ ਇਹਦਾ ਵੀ ਅਜੇ ਤਿਆਰ ਹੋਣੀ ਆ ਪੂਰੀ ਆ। ਤੇ ਇਹਦਾ ਮੁੱਲ ਕਿੰਨਾ ਰੱਖਣਾ ਵੀਰ ਜੀ ਫਿਰ?
ਮੁੱਲ ਇਹਦਾ ਪੰਜਾਹ ਹਜ਼ਾਰ ਜੇ।
ਅੱਛਾ, ਵਿੱਚੋਂ ਕਿੰਨਾ ਕਰਨਾ ਮਨ?
ਹਾਂਜੀ, ਪੰਤਾਲੀ ਹਜ਼ਾਰ ਦੀ ਦੇ ਦਈਏ।
ਪੰਤਾਲੀ ਹਜ਼ਾਰ ਦੀ, ਕਿ ਵਿੱਚ ਹੋਰ ਮਾਨ ਕਰ ਦੋਗੇ?
ਹਾਂਜੀ, ਦੋ ਹੋਰ ਛੱਡ ਦਾਂਗੇ, ਤਰਤਾਲੀ ਹਜ਼ਾਰ ਦੀ ਵੈੜ ਦਵਾਂਗੇ, ਤਰਤਾਲੀ ਹਜ਼ਾਰ ਦੀ ਦਵਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦਿਓ। ਤਰਤਾਲੀ ਹਜ਼ਾਰ ਦੀ ਕਹਿੰਦੇ ਕਿ ਦੇ ਦਾਂਗੇ, ਤੇ ਦੁੱਧ ਜਿਹੜਾ ਕਹਿੰਦੇ ਕਿ ਅਠਾਰਾਂ ਵੀਹ ਦੇ ਲਾਗੇ ਜਿਹੜਾ ਚਵਾਈ ਜਾਊਗੀ, ਤੇ ਉਸ ਤਰ੍ਹਾਂ ਵੀ ਕਹਿੰਦੇ ਕਿ ਠੰਡੀ ਧੀਰੀ ਆ ਜਿਹੜੀ।
ਇਹ ਵੀ ਵੱਛੀ ਨੇ ਵੀਰ ਜੀ ਅਠਾਰਾਂ ਉੱਨੀ ਕਿਲੋ ਦੁੱਧ ਚਵਾਊਗੀ, ਠੰਡੀ ਧੀਰੀ ਇਹ ਵੀ।
ਠੀਕ ਆ, ਤੋਰ ਦੋ ਵੀਰ ਜੀ ਕਰੀ ਆ ਵੀ ਫਿਰ। ਇਹ ਵੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ 'ਚ ਹੀ ਆ ਜਿਹੜੀ,
ਵੇਖੋ ਲੇਵਾ ਤੇ ਵੇਖੋ ਥਣ, ਅੱਬਾ ਲਈ ਫਿਰਦੀ, ਢਿੱਲਾ ਵੇਖੋ ਕਿੱਦਾਂ ਜੇ।
ਇਹਦੇ ਇੱਕ ਪਾਸੇ ਦੇ ਸਿੰਗ ਦੀ ਫੋਟ ਜਿਹੀ ਫੁੱਟੀ ਆ,
ਹੌਲੀ ਦੌੜ ਹਾਂ,
ਬਾਕੀ ਥੱਲਿਓਂ ਚੰਗੀ ਭਰਨ ਦੀ ਆ।
ਅੱਬਾ ਲਾਈ ਫਿਰਦੀ ਆ।
ਲੈ ਜਾਓ। ਬਾਕੀ ਬੇਲ ਇਹਦੀ ਚੰਗੀ ਆ ਤੇ ਥੱਲਿਓਂ ਬੜੀ ਭਰਨ ਦੀ ਆ। ਤੇ ਇਹਦਾ ਫਿਰ ਮੁੱਲ?
ਵੇਖੋ ਵੀਰ ਜੀ ਢਿੱਲਾ ਜੇ ਇਹਦੇ, ਆ ਵੇਖੋ ਠੰਡੀ ਬਾਕੀ ਆ ਵੇਖੋ ਢਿੱਲਾ ਕਿੱਦਾਂ ਦੀ।
ਠੀਕ ਹੈ ਜੀ। ਇਹ ਜੈਸ ਨੋ ਕਿੰਨੇ ਦੀ ਆ?
ਇਹ ਬਤਾਲੀ ਹਜ਼ਾਰ ਦੀ ਦਵਾਂਗੇ।
ਇਹ ਬਤਾਲੀ ਹਜ਼ਾਰ ਦੀ, ਵਿੱਚੋਂ ਮੌਕੇ ਤੇ ਮਾਨ ਹੋਰ ਕਰ ਦੇ।
ਹਾਂਜੀ, ਹਾਂ ਨਾ ਚਾਲੀ ਹਜ਼ਾਰ ਦੀ ਦਵਾਂਗੇ।
ਅੱਛਾ, ਚਾਲੀ ਦੀ ਦੇ ਦੋਗੇ ਇਹ ਵੀ। ਠੀਕ ਹੈ ਜੀ।
ਇਹ ਵੀ ਠੰਡੀ ਧੀਰੀ ਇੱਧਰ ਵੇਖੋ, ਇਹ ਵੀ ਲੈ ਜੂਗੀ ਹਰ ਪੰਜ ਚਾਰ ਦਿਨ। ਲਾਗੋਂ ਲਈ ਵੀਰ ਜੀ, ਪਹਿਲੇ ਦੋ ਸੂਏ ਨਾਲ ਚੋਈ ਆ, ਸੋਲਾਂ ਸਤਾਰਾਂ ਕਿਲੋ ਦਿੰਦੀ ਵੈੜ।
ਅੱਛਾ, ਤੋਰ ਦੋ ਫਿਰ।
ਆਹ ਵੇਖੋ ਕਿੱਦਾਂ ਦਾ ਲੱਗਾ ਵਾ।
ਹੈਗੀਆਂ ਸਾਰੀਆਂ ਕ੍ਰੋਸ 'ਚ ਹੀ ਆ।
ਹਾਂ,
ਬਾਕੀ ਇਹ ਵੀ ਅਜੇ ਤਿਆਰ ਹੋਣੀ ਆ, ਥੱਲਿਓਂ ਚੰਗੀ ਭਰੂਗੀ ਅਜੇ।
ਆਹ ਫੋਟੋ ਲਾ ਕਿੱਦਾਂ ਜੀ, ਇਹ ਹੱਥ ਲੈ ਜੂਗੀ।
ਤੇ ਇਹਦਾ ਫਿਰ ਮੁੱਲ
ਇਹਦਾ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਆ, ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬੱਤੀ ਹਜ਼ਾਰ ਦੀ ਵੈੜ ਦੇਵਾਂਗੇ, ਬੱਤੀ ਹਜ਼ਾਰ ਦੀ।
ਠੀਕ ਆ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਵੀ ਚਲੋ ਗੱਬਣਾ ਤੁਹਾਡੇ ਘਰੋਂ ਪਾਸ ਕਰਕੇ ਲੈ ਜੇ, ਤੇ ਸੂਈਆਂ ਕੋਈ ਵੀਰ ਆਪਣੀਆਂ ਦੋ ਟਾਈਮ ਚੋ ਕੇ ਲੈ ਜੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਜੀ।
ਠੰਡੀ ਕਰਕੇ ਖੜੇ ਹੋਏ। ਆਹ ਵੇਖੋ ਮਹੀਂ ਕਿੱਡੀ ਇਹੋ ਜਿਹੀ ਮਹੀਂ ਨੇ ਪੰਦਰਾਂ ਕਿਲੋ ਦੁੱਧ ਨਾ ਦਿੱਤਾ।